ਇਹ ਕਹਿੰਦੇ ਨੇ ਕਿ ਇਹਨਾਂ ਤਖਤਾਂ ਦੇ ਉੱਤੇ ਜਥੇਦਾਰ ਵੀ ਅਸੀਂ ਲਾਵਾਂਗੇ ਤੇ ਨਾਲੇ ਚਲਾਵਾਂਗੇ ਵੀ ਆਪਣੇ ਹਿਸਾਬ ਨਾਲ, ਤੇ ਜਿੱਦਣ ਨਹੀਂ ਚੱਲਣਗੇ, ਓਦਣ ਲਾਹਵਾਂਗੇ ਵੀ ਅਸੀਂ। ਇਹ ਸਾਡੀਆਂ ਸੰਸਥਾਵਾਂ ਦਾ ਹਾਲ ਹੋ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਬਾਦਲ ਦਲ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ ਲੰਬੇ ਸਮੇਂ ਤੋਂ, ਉਹਦਾ ਪਤਨ ਪੂਰੀ ਤਰ੍ਹਾਂ ਹੋ ਚੁੱਕਿਆ ਆ। ਹੁਣ ਸਿਰਫ ਜੇ ਕਿਸੇ ਚੀਜ਼ ਦੀ ਘਾਟ ਆ ਤੇ ਉਹ ਖਾਲਸੇ ਦੀ ਬੜ੍ਹਕ ਦੀ ਆ। ਖਾਲਸਾ ਬੜ੍ਹਕ ਮਾਰੇ ਤੇ ਇਹਨਾਂ ਲੋਕਾਂ ਦੇ ਕਬਜ਼ੇ ਤੋਂ ਆਪਣੇ ਗੁਰੂ ਧਾਮ ਆਜ਼ਾਦ ਕਰਾਵੇ। ਸੋ ਸਾਡੀ ਆਜ਼ਾਦੀ ਦੀ ਲੜਾਈ ਸਾਡੇ ਤਖਤਾਂ ਤੋਂ ਹੋ ਕੇ ਨਿਕਲਦੀ ਆ। ਜਿੱਦਣ ਅਕਾਲ ਤਖਤ ਆਜ਼ਾਦ ਹੋਏਗਾ, ਸਾਡੇ ਕੌਮੀ ਘਰ ਖਾਲਿਸਤਾਨ ਦੀ ਲੜਾਈ ਤਗੜੀ ਹੋਏਗੀ ਤੇ ਇਹਦੇ ਬਰਾਬਰ ਤੇ ਹੀ ਜਿੱਦਣ ਅਸੀਂ ਆਪਣੇ ਕੌਮੀ ਘਰ ਖਾਲਿਸਤਾਨ ਦੀ ਲੜਾਈ ਤਗੜੀ ਕਰਾਂਗੇ, ਇਹੋ ਜਿਹੇ ਲੋਕ ਤਖਤਾਂ ਤੋਂ ਛੱਡ ਛੱਡ ਕੇ ਆਪਣੇ ਆਪ ਬਾਹਰ ਜਾਣਗੇ। ਇਹ ਦੋਵੇਂ ਲੜਾਈਆਂ ਸਾਨੂੰ ਇਹ ਦੋਵੇਂ ਲੜਾਈਆਂ ਬਰਾਬਰ ਤੇ ਲੜਨੀਆਂ ਪੈਣੀਆਂ ਨੇ। ਅੱਜ ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ, ਸ਼ੁਕਰ ਮਨਾਉਂਦੇ ਆਂ ਅਸੀਂ ਕਿ ਜਿਹੜੀਆਂ ਬਾਦਲਾਂ ਦੇ ਇਹੋ ਜਿਹੇ ਫੈਸਲਿਆਂ ਦੇ ਖਿਲਾਫ ਬੋਲੀਆਂ ਨੇ, ਜਿਹੜੀਆਂ ਲੰਬੇ ਸਮੇਂ ਤੋਂ ਚੁੱਪ ਸੀ, ਪਰ ਜਿੱਥੇ ਉਹਨਾਂ ਦਾ ਇਸ ਗੱਲ ਤੇ ਸਵਾਗਤ ਕੀਤਾ ਜਾਂਦਾ ਆ ਕਿ ਉਹ ਬੋਲੇ ਨੇ, ਉੱਥੇ ਇਸ ਗੱਲ ਦੀ ਆਸ ਰੱਖਾਂਗੇ ਵੀ ਜੇ ਹੁਣ ਬੋਲੇ ਹੋ ਤੇ ਸਿਰਫ ਬੰਦੇ ਬਦਲਣ ਤੱਕ ਨਾ ਰਿਹੋ, ਇਸ ਸਿਸਟਮ ਦੀ ਗੁਲਾਮੀ ਗਲੋਂ ਲਾਹੁਣ ਦੀ ਗੱਲ ਕਰੀਏ, ਕੌਮ ਨੂੰ ਆਵਾਜ਼ ਮਾਰੀਏ, ਨੌਜਵਾਨਾਂ ਨੂੰ ਆਵਾਜ਼ ਮਾਰੀਏ। ਜਵਾਨੀ ਅੱਜ ਵੀ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਕਰਨ ਲਈ ਦੁਨੀਆ ਬਹੁਤ ਆ, ਪਰ ਸਿਰਫ ਦੁੱਖ ਇਸ ਗੱਲ ਦਾ ਆ ਕਿ ਜਵਾਨੀ ਨੂੰ ਆਵਾਜ਼ ਮਾਰਨ ਵਾਲਾ ਕੋਈ ਨਹੀਂ। ਅਸੀਂ ਤੁਹਾਨੂੰ ਆਵਾਜ਼ ਮਾਰਦੇ ਹਾਂ ਕਿ ਖਾਲਸਾ ਜੀ ਆਓ, ਮੌਤ ਇੱਕ ਦਿਨ ਸਾਰਿਆਂ ਨੂੰ ਆਉਣੀ ਏ, ਪਤਾ ਕੁਝ ਨਹੀਂ ਇੱਥੋਂ ਵਾਪਸ ਜਾਂਦਿਆਂ ਮੋਟਰਸਾਈਕਲ ਤੇ ਘਰ ਕਿਸੇ ਨੇ ਪਹੁੰਚਣਾ ਕਿ ਨਹੀਂ ਪਹੁੰਚਣਾ, ਪਰ ਜੇ ਮੌਤ ਆਉਣੀ ਆ ਤੇ ਉਹ ਮੌਤ ਗੁਰੂ ਦੇ ਚਰਨਾਂ 'ਚ ਸੀਸ ਰੱਖ ਕੇ ਲਈਏ ਤੇ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰੀਏ। ਇਹ ਸ਼ਹਾਦਤਾਂ ਫ੍ਰੀ ਨਹੀਂ ਮਿਲਣੀਆਂ। ਮੈਂ ਬਹੁਤ ਸਾਰੇ ਸਿੰਘਾਂ ਨੂੰ ਜਾਣਦਾ ਹਾਂ ਜਿਨ੍ਹਾਂ ਲੰਮਾ ਸਮਾਂ ਖਾਲਿਸਤਾਨ ਦਾ ਸੰਘਰਸ਼ ਲੜਿਆ, ਪਰ ਅੱਜ ਵੀ ਜਿਉਂਦੇ ਨੇ। ਤੇ ਬਹੁਤ ਸਾਰੇ ਅਸੀਂ ਉਹਨਾਂ ਨੂੰ ਵੀ ਜਾਣਦੇ ਹਾਂ ਜਿਹੜੇ ਕਹਿੰਦੇ ਵੀ ਨਾ, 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 ਆਜ਼ਾਦੀ ਦੀ ਗੱਲ ਨਾ ਕਰਿਓ, ਉਹ ਪਤਾ ਨਹੀਂ ਕਦੋਂ ਦੇ ਨਰਕਾਂ ਦੇ ਵਿੱਚ ਜਾ ਕੇ ਬੈਠੇ ਨੇ। ਸੋ ਮੌਤ ਆਉਣੀ ਆ ਗੁਰੂ ਦੇ ਕਹਿਣ ਦੇ ਉੱਤੇ, ਤੇ ਜੇ ਗੁਰੂ ਨੇ ਚਾਹਿਆ ਵੀ ਜਵਾਨੀ 'ਚ ਜਾਣਾ ਆ ਤੇ ਜਵਾਨੀ 'ਚ ਜਾਵਾਂਗੇ, ਜੇ ਚਾਹਿਆ ਕਿ ਬੁਢੇਪੇ 'ਚ ਜਾਣਾ ਆ ਤੇ ਬੁਢੇਪੇ 'ਚ ਜਾਵਾਂਗੇ। ਪਰ ਸਾਡਾ ਸੰਘਰਸ਼ ਇਹ ਹੋਣਾ ਚਾਹੀਦਾ ਆ ਕਿ ਜ਼ਿੰਦਗੀ ਭਾਵੇਂ ਜਵਾਨੀ ਤੱਕ ਹੋਵੇ ਤੇ ਚਾਹੇ ਬੁਢੇਪੇ ਤੱਕ ਹੋਵੇ, ਸਾਡੀ ਜਿਹੜੀ ਜ਼ਿੰਦਗੀ ਆ ਉਹ ਅਣਖ ਦੇ ਨਾਲ ਬੀਤਣੀ ਚਾਹੀਦੀ ਆ, ਨਾ ਕਿ ਗੁਲਾਮ ਹੋ ਕੇ।
ਸੋ ਮੈਂ ਅਖੀਰ ਤੇ ਆਪਣੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਆਉਂਦੇ ਹੋ ਤੇ ਤੁਹਾਡੇ ਸਿਰਾਂ ਦੇ ਉੱਤੇ ਰੁਮਾਲ ਨਹੀਂ ਸ਼ੋਭਦੇ, ਤੁਹਾਡੇ ਮੂੰਹ ਤੇ ਕੱਟੀਆਂ ਦਾੜ੍ਹੀਆਂ ਨਹੀਂ ਸ਼ੋਭਦੀਆਂ। ਆਪਣੇ ਦਾੜ੍ਹੇ ਪ੍ਰਕਾਸ਼ ਕਰੋ, ਆਪਣੇ ਕੇਸ ਰੱਖੋ, ਅੰਮ੍ਰਿਤ ਦੀ ਦਾਤ ਹਾਸਲ ਕਰੋ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਸਾਡੀ ਝੋਲੀ 'ਚ ਪੈਣਗੀਆਂ। ਔਰ ਜਿਹੜਾ ਬੰਦਾ ਇੱਕ ਵਾਰ ਆਪਣਾ ਸੀਸ ਗੁਰੂ ਨੂੰ ਭੇਂਟ ਕਰ ਦੇ, ਉਹਦਾ ਸੀਸ ਕਿਸੇ ਹੋਰ ਤਖਤ ਅੱਗੇ ਨਹੀਂ ਝੁਕੇਗਾ। ਤੇ ਜਿਹਦਾ ਸੀਸ ਅੱਜ ਵੀ ਦਿੱਲੀ ਤਖਤ ਅੱਗੇ ਝੁਕਦਾ ਆ, ਫਿਰ ਭਾਵੇਂ ਉਹਨੇ ਚੋਲਾ ਜਿਹੜੇ ਮਰਜ਼ੀ ਰੰਗ ਦਾ ਪਾਇਆ ਹੋਵੇ, ਮੰਨ ਲਿਆ ਕਰੋ ਕਿ ਅਜੇ ਗੁਰੂ ਅੱਗੇ ਸੀਸ ਭੇਟ ਨਹੀਂ ਕੀਤਾ। ਸੋ ਅਸੀਂ ਜਿੱਥੇ ਅੰਮ੍ਰਿਤ ਦੀ ਦਾਤ ਹਾਸਲ ਕਰਨੀ ਆ, ਉੱਥੇ ਇਹ ਵੀ ਗੁਰੂ ਅੱਗੇ ਅਰਦਾਸ ਕਰਨੀ ਆ ਕਿ ਮਹਾਰਾਜ, ਅੱਜ ਤੋਂ ਇਹ ਸੀਸ ਤੇਰਾ, ਅੱਜ ਤੋਂ ਇਹ ਸਰੀਰ ਤੇਰਾ, ਅੱਜ ਤੋਂ ਇਹ ਰੂਹ ਤੇਰੀ, ਔਰ ਇਸ ਰੂਹ ਨੂੰ ਆਜ਼ਾਦੀ ਦੇ ਨਾਲ, ਆਪਣੇ ਨਾਮ ਦੇ ਨਾਲ ਜੋੜ ਕੇ ਰੱਖੀਂ। ਉੱਥੇ ਇਸ ਧਰਤੀ ਦੇ ਉੱਤੇ ਰਹਿੰਦਿਆਂ ਹੋਇਆਂ ਆਜ਼ਾਦੀ ਦੇ ਨਾਲ ਜਿਉਣ ਦੇ ਲਈ ਸੰਘਰਸ਼ ਕਰਨ ਦਾ ਬਲ ਬਖਸ਼ੀਂ। ਸੋ ਅਸੀਂ ਅਖੀਰ ਤੇ ਆਪਣਾ ਜਿਹੜਾ ਹੋਕਾ ਆ, ਉਹ ਸਾਫ਼ ਕਰਦੇ ਹਾਂ ਕਿ ਪੰਜਾਬ ਦੀ ਕੋਈ ਵੀ ਸਮੱਸਿਆ ਗਿਣ ਲਓ, ਚਾਹੇ ਸਾਡੇ ਪਾਣੀ ਲੁੱਟੇ ਜਾਂਦੇ, ਚਾਹੇ ਕਿਸਾਨੀ ਸੰਘਰਸ਼ ਆ, ਅਸੀਂ ਲੰਮਾ ਸਮਾਂ ਕਿਸਾਨੀ ਸੰਘਰਸ਼ ਲੜਿਆ, ਕੀ ਅੱਜ ਫਸਲਾਂ ਦੇ ਭਾਅ ਸਾਨੂੰ ਮਿਲ ਗਏ ਨੇ? ਕੀ ਸਾਡੀਆਂ ਫਸਲਾਂ ਜਿਹੜੀਆਂ ਨੇ ਉਹ ਸੋਨੇ ਦੇ ਭਾਅ ਵਿਕਣ ਲੱਗ ਪਈਆਂ ਨੇ? ਉੱਥੇ ਹੀ ਫੇਰ ਬੈਠੇ ਆ। ਚਾਹੇ ਸਾਡੇ ਪਾਣੀ ਆ, ਚਾਹੇ ਇੱਥੇ ਨਸ਼ਾ ਆ, ਚਾਹੇ ਇੱਥੇ ਬੇਰੁਜ਼ਗਾਰੀ ਆ, ਚਾਹੇ ਇੱਥੇ ਪਤਿਤਪੁਣਾ ਆ, ਚਾਹੇ ਸਾਡੇ ਕਿਸਾਨੀ ਦੇ ਮਸਲੇ ਨੇ, ਇਹ ਸਾਰੇ ਇੱਕ ਚੁਟਕੀ 'ਚ ਹੱਲ ਹੋਣਗੇ। ਪਰ ਉਹ ਚੁਟਕੀ ਵੱਜਣੀ ਉਦਣ ਆ ਜਿੱਦਣ ਇਸ ਧਰਤੀ ਦੇ ਉੱਤੇ ਖਾਲਸਾਈ ਪਰਚਮ ਝੂਲੇਗਾ।